ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਹੋਵੇਗਾ ਇਕੱਠਾ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕਰ ਦਿੱਤਾ ਗਿਆ ਵੱਡਾ ਐਲਾਨ। ਮਨਪ੍ਰੀਤ ਸਿੰਘ ਇਯਾਲੀ ਨੇ ਸੁਖਬੀਰ ਸਿੰਘ ਬਾਦਲ ਨੂੰ ਲਿਖਿਆ ਪੱਤਰ ਔਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਵਾਸਤੇ ਪੰਜ ਮੈਂਬਰੀ ਕਮੇਟੀ ਨੇ ਵੀ ਕਰ ਦਿੱਤਾ ਐਲਾਨ। ਕੀ ਪੰਜ ਮੈਂਬਰੀ ਕਮੇਟੀ ਪੂਰੀ ਤਰ੍ਹਾਂ ਸਹਿਮਤ ਹੈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ? ਇਸ ਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸੁਖਬੀਰ ਸਿੰਘ ਬਾਦਲ ਜੋ Akali Dal ਦੇ ਇਸ ਸਮੇਂ ਪ੍ਰਧਾਨ ਨੇ, ਜੋ ਸਰਕਾਰ ਨੂੰ ਘੇਰ ਰਹੇ ਨੇ, ਜਿਵੇਂ ਕੱਲ੍ਹ ਉਹਨਾਂ ਨੇ ਮੋਹਾਲੀ ਦੇ ਵਿੱਚ ਇੱਕ ਕੜਾਕੇਦਾਰ ਭਾਸ਼ਣ ਦੇ ਕੇ ਮੋਹਾਲੀ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ Akali Dal ਅੱਜ ਜਿੰਦਾ ਹੈ। ਦੂਸਰੇ ਪਾਸੇ Akali Dal ਤੋਂ ਵੱਖ ਹੋਏ ਜਿਹੜੇ ਉਹ ਲੀਡਰ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ Akali Dal ਨੂੰ ਮੁੜ ਸੁਰਜੀਤ ਕਰਨ ਵਾਸਤੇ ਨਵੇਂ ਲੀਡਰਸ਼ ਜਿਹੜੀ ਲੀਡਰਸ਼ਿਪ ਹੈ ਉਹਨੂੰ ਚੁਣਨ ਵਾਸਤੇ ਜੋ ਭਰਤੀ ਕਰੋ, ਜੋ ਉਹਨਾਂ ਪੰਜ ਮੈਂਬਰੀ ਕਮੇਟੀ, ਪਹਿਲਾਂ ਸੱਤ ਮੈਂਬਰੀ ਕਮੇਟੀ ਬਣੀ ਸੀ ਔਰ ਦੋ ਮੈਂਬਰ ਵਿੱਚੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਪੰਜ ਮੈਂਬਰ ਰਹਿ ਗਏ ਔਰ ਪੰਜਾਂ ਮੈਂਬਰਾਂ ਨੇ ਜੋ ਪੂਰਾ ਭਰਤੀ ਕੀਤੀ ਔਰ ਭਰਤੀ ਕਰਨ ਤੋਂ ਬਾਅਦ ਜੋ ਹੁਣ ਡੈਲੀਗੇਟ ਜ਼ਿਲ੍ਹਾ ਵਾਈਜ਼ ਚੁਣੇ ਗਏ। ਜਿਵੇਂ ਕੱਲ੍ਹ ਮਨਪ੍ਰੀਤ ਸਿੰਘ ਇਯਾਲੀ ਲੁਧਿਆਣਾ ਦੇ ਵਿੱਚ ਡੈਲੀਗੇਟਾਂ ਦੀ ਚੋਣ ਕਰ ਰਹੇ ਸੀ, ਉਸ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸਾਡੇ ਪੰਜਾਂ ਦੇ ਵਿੱਚੋਂ ਅੱਜ ਵੀ ਕੋਈ ਪ੍ਰਧਾਨ ਬਣਨ ਵਾਸਤੇ ਤਿਆਰ ਨਹੀਂ, ਅਸੀਂ Akali Dal ਦੇ ਪ੍ਰਧਾਨ ਬਣਨ ਦੇ ਲਾਇਕ ਨਹੀਂ। ਜੋ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ, ਅਸੀਂ ਸਿਰਫ ਉਹ ਹੁਕਮ ਪੂਰਾ ਕੀਤਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਉਹਨਾਂ ਹੁਕਮਾਂ ਨੂੰ ਜਿਹੜਾ ਕਿ ਪੂਰਾ ਕਰਦਿਆਂ ਹੋਇਆਂ ਭਰਤੀ ਕਰ ਦਿੱਤੀ ਹੈ, ਡੈਲੀਗੇਟ ਚੁਣੇ ਨੇ ਔਰ ਗਿਆਰਾਂ ਅਗਸਤ ਨੂੰ ਜੋ ਇਜਲਾਸ ਹੋਣ ਜਾ ਰਿਹਾ ਉਸ ਵਿੱਚ Akali Dal ਦਾ ਪ੍ਰਧਾਨ ਥਾਪਿਆ ਜਾਵੇਗਾ, ਜਿਹੜਾ ਉਹ ਸ਼ਰਤਾਂ ਪੂਰੀਆਂ ਕਰਦਾ ਹੋਵੇਗਾ। ਜੋ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਫਿਰ ਦੁਬਾਰਾ ਦੂਸਰੀ ਵਾਰੇ ਪੱਤਰ ਲਿਖ ਦਿੱਤਾ ਹੈ ਕਿ ਤੁਸੀਂ ਜੋ ਤਿਆਗ ਭਾਵਨਾ ਦੇ ਰਾਹੀਂ Akali Dal ਦੇ ਵਿੱਚ ਆਓ, ਆਪਣੀ ਤਿਆਗ ਭਾਵਨਾ ਦਿਖਾਓ ਤੇ Akali Dal ਦਾ ਜਿਹੜਾ ਤੁਹਾਨੂੰ ਪ੍ਰਧਾਨ ਮੰਨ ਰਹੇ ਨੇ ਉਹ ਤੁਹਾਨੂੰ ਪ੍ਰਧਾਨ ਨਹੀਂ, ਅਸੀਂ ਤੁਹਾਨੂੰ ਪ੍ਰਧਾਨ ਬਣਾਵਾਂਗੇ। ਪੂਰੇ Akali Dal ਲੀਡਰਸ਼ਿਪ ਤਿਆਰ ਹੈ, ਜੋ ਆਪਸੀ ਚਰਚਾ ਹੋਈਆਂ ਨੇ। ਸੋ ਅਗਲਾ ਮੁੱਖ ਮੰਤਰੀ ਵੀ ਸੁਖਬੀਰ ਸਿੰਘ ਬਾਦਲ ਨੂੰ ਬਣਾਉਣ ਵਾਸਤੇ ਮਨਪ੍ਰੀਤ ਸਿੰਘ ਇਯਾਲੀ ਨੇ ਇਹ ਗੱਲ ਕਰ ਦਿੱਤੀ ਕਿ ਅਸੀਂ ਅੱਜ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸਾਰੇ ਕੰਮ ਕਰਨ ਵਾਸਤੇ ਤਿਆਰ ਹਾਂ, ਪਰ ਸਾਡੀਆਂ ਕੁਝ ਸ਼ਰਤਾਂ ਨੇ, ਸਾਡੀਆਂ ਉਹ ਸ਼ਰਤਾਂ ਜ਼ਰੂਰ ਮੰਨੋ, ਕਿਉਂਕਿ ਜਿਹੜੇ ਤੁਹਾਡੇ ਨਾਲ ਲੀਡਰਸ਼ਿਪ ਜੁੜੇ ਹੋਈ ਏ, ਜਿਹੜੇ ਤੁਹਾਡੇ ਆਲੇ ਦੁਆਲੇ ਘੁੰਮ ਰਹੇ ਨੇ, ਉਹ ਸਿਰਫ ਆਪਣੀਆਂ ਚੌਧਰਾਂ ਕਰਕੇ, ਆਪਣੇ ਆਪ ਨੂੰ ਪ੍ਰਧਾਨਗੀਆਂ ਕਰਕੇ ਉਹ ਤੁਹਾਡੇ ਨਾਲ ਚੱਲੇ ਹੋਏ ਨੇ। ਉਹਨਾਂ ਨੂੰ Akali Dal ਨਾਲ ਜਰਾ ਵੀ ਲਗਾਅ ਨਹੀਂ, ਉਹ ਸਮਾਂ ਆਉਣ 'ਤੇ ਤੁਹਾਨੂੰ ਧੋਖਾ ਦੇ ਜਾਣਗੇ। ਸੋ ਮਨਪ੍ਰੀਤ ਸਿੰਘ ਇਯਾਲੀ ਨੇ ਕਿਹਾ ਕਿ ਅਸੀਂ ਜੋ ਪੰਜ ਮੈਂਬਰੀ ਕਮੇਟੀ ਉਹਨਾਂ ਵਿੱਚੋਂ ਕੋਈ ਵੀ ਪ੍ਰਧਾਨ ਨਹੀਂ ਬਣਾਂਗੇ। ਜਦੋਂ ਕਿ ਗਿਆਨੀ ਹਰਪ੍ਰੀਤ ਸਿੰਘ ਜਾਂ ਬੀਬੀ ਸਤਵੰਤ ਕੌਰ ਬਾਰੇ ਵੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਹੋਣਗੇ ਕਿ Akali Dal ਦਾ ਉਸ ਨੂੰ ਲੀਡ ਦਿੱਤੀ ਜਾਵੇ ਜਿਹੜਾ ਪੂਰਾ ਗੁਰਸਿੱਖ ਹੋਵੇ ਔਰ ਉਹੀ ਅਕਾਲੀ ਦਲ ਨੂੰ ਲੀਡ ਕਰੇ। ਸੋ ਉਹ ਸੁਖਬੀਰ ਸਿੰਘ ਬਾਦਲ ਦੇ ਵਿੱਚ ਸ਼ਮਤਾ ਹੈ। ਸੁਖਬੀਰ ਸਿੰਘ ਬਾਦਲ ਤਿਆਗ ਭਾਵਨਾ ਨਾਲ ਆ ਕੇ ਆਪਣਾ ਪਹਿਲਾ ਜਿਹੜਾ ਉਹ ਸਾਰੇ ਮਨ ਮੁਟਾਵ ਭੁਲਾ ਕੇ ਔਰ ਆਉਣ ਗਿਆਰਾਂ ਅਗਸਤ ਨੂੰ ਆ ਕੇ ਅਸੀਂ ਇਕੱਠੇ ਬੈਠ ਕੇ ਤੇ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣਾਈਏ ਔਰ ਅਕਾਲੀ ਦਲ ਨੂੰ ਮੁੜ ਸੁਰਜੀਤ ਕਰੀਏ। ਸੁਖਬੀਰ ਸਿੰਘ ਬਾਦਲ ਹੁਣ ਤਿਆਗ ਭਾਵਨਾ ਦਿਖਾਉਣਗੇ ਜਾਂ ਨਹੀਂ ਦਿਖਾਉਣਗੇ, ਜਾਂ ਕਿ ਅਕਾਲੀ ਦਲ ਦੇ ਉਹ ਲੀਡਰ ਜਿਸ ਤਰ੍ਹਾਂ ਬਲਵਿੰਦਰ ਸਿੰਘ ਭੂੰਦੜ ਜਾਂ ਦਲਜੀਤ ਸਿੰਘ ਚੀਮਾ ਜਾਂ ਹੋਰ ਜਿਹੜੇ ਬਾਕੀ ਲੀਡਰਸ਼ਿਪ ਹੈ, ਗੁਲਜ਼ਾਰ ਸਿੰਘ ਰਣੀਕੇ, ਇਹ ਸਾਰੇ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ ਔਰ ਸੁਖਬੀਰ ਸਿੰਘ ਬਾਦਲ ਨਾਲ ਇਹ ਸਾਰਿਆਂ ਨੂੰ ਹੀ ਉੱਥੇ ਗਿਆਰਾਂ ਅਗਸਤ ਨੂੰ ਇਕੱਠਾ ਹੋ ਜਾਣਾ ਚਾਹੀਦਾ। ਸੋ ਗਿਆਰਾਂ ਅਗਸਤ ਨੂੰ ਜੇਕਰ ਸੁਖਬੀਰ ਸਿੰਘ ਬਾਦਲ ਸਮੁੰਦਰੀ ਹਾਲ ਦੇ ਵਿੱਚ ਪਹੁੰਚਦੇ ਨੇ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਅਗਲਾ ਪ੍ਰਧਾਨ ਮੰਨਿਆ ਜਾਵੇਗਾ। ਇਹ ਤਾਂ ਹੁਣ ਗਿਆਰਾਂ ਅਗਸਤ ਨੂੰ ਪਤਾ ਲੱਗੇਗਾ, ਪਰ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਆਪਣੀ ਤਿਆਗ ਦੀ ਭਾਵਨਾ ਦਿਖਾਉਣਗੇ ਜਾਂ ਆਪਣੀ ਉਸੇ ਹੈਂਕੜਬਾਜ਼ੀ ਵਿੱਚ ਰਹਿਣਗੇ, ਕਿਉਂਕਿ ਜੋ ਇਹਨਾਂ ਨੇ ਪਹਿਲਾਂ ਭਰਤੀ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਬਾਰਾਂ ਅਪ੍ਰੈਲ ਨੂੰ ਪ੍ਰਧਾਨ ਥਾਪ ਦਿੱਤਾ ਸੀ ਔਰ ਇਹ ਤਾਂ ਇਹੀ ਗੱਲ ਕਹਿ ਰਹੇ ਸੀ ਕਿ ਉਹ ਕਿਹੜੀ ਕਮੇਟੀ ਸੀ, ਉਹ ਤਾਂ ਕਮੇਟੀ ਸਾਰੀ ਸੱਤ ਮੈਂਬਰੀ ਸੀ ਔਰ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਮੈਂਬਰ ਹੀ ਸਾਰੇ ਛੱਡ ਗਏ ਸੀ, ਹੁਣ ਤਾਂ ਕਮੇਟੀ ਰਹਿ ਹੀ ਕੋਈ ਨਹੀਂ ਗਈ ਸੀ। ਸੋ ਇੱਕ ਪਾਸੇ ਅੱਜ ਵੀ ਚੀਮਾ ਵਰਗੇ ਜੋ ਸੁਖਬੀਰ ਸਿੰਘ ਬਾਦਲ ਦੇ ਅਤੀ ਨਜ਼ਦੀਕ ਨੇ, ਉਹ ਇਹੋ ਜਿਹੇ ਬਿਆਨ ਦਿੰਦੇ ਨੇ ਕਿ ਅਸੀਂ ਕੋਈ ਕਮੇਟੀ ਮੰਨਦੇ ਹੀ ਨਹੀਂ, ਪਰ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹਰ ਸਿੱਖ ਹਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜੋ ਨਮਸਤਕ ਹੁੰਦਾ ਹੈ, ਉਹ ਹਰ ਸਿੱਖ ਇਹੀ ਗੱਲ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਜੋ ਅਕਾਲੀ ਦਲ ਦੀ ਭਰਤੀ ਹੋਈ ਹੈ, ਉਸੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਵਾਸਤੇ ਸਾਰਾ ਅਕਾਲੀ ਦਲ ਇੱਕ ਮੰਚ 'ਤੇ ਇਕੱਠਾ ਹੋਵੇ ਤੇ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵੇਗਾ। ਜੇਕਰ ਅਕਾਲੀ ਦਲ ਇਸੇ ਤਰ੍ਹਾਂ ਫੁੱਟਿਆ ਰਿਹਾ, ਅਲੱਗ-ਅਲੱਗ ਧੜੇ ਬਣੇ ਰਹੇ ਤਾਂ ਅਕਾਲੀ ਦਲ ਕਮਜ਼ੋਰ ਹੁੰਦਾ ਜਾਵੇਗਾ। ਜੋ ਵਿਰੋਧੀ ਪਾਰਟੀਆਂ, ਜੋ ਕਿ ਦਿੱਲੀ ਤੋਂ ਬੈਠੀਆਂ ਹੋਈਆਂ ਪਾਰਟੀਆਂ, ਇਹੀ ਚਾਹੁੰਦੀਆਂ ਨੇ ਕਿ ਅਕਾਲੀ ਦਲ ਵਿੱਚ ਫੁੱਟ ਪਾਓ ਤੇ ਅਕਾਲੀ ਦਲ ਮਜ਼ਬੂਤ ਨਾ ਹੋ ਸਕੇ। ਸੋ ਮਨਪ੍ਰੀਤ ਸਿੰਘ ਇਯਾਲੀ ਨੇ ਸੁਖਬੀਰ ਸਿੰਘ ਬਾਦਲ ਨੂੰ ਫਿਰ ਇਕੱਠਾ ਕਰਨ ਵਾਸਤੇ ਇਹ ਦੂਸਰਾ ਪੱਤਰ ਲਿਖਿਆ ਹੈ। ਸੁਖਬੀਰ ਸਿੰਘ ਬਾਦਲ ਹੁਣ ਇਸ ਦੇ ਉੱਪਰ ਕੀ ਫੈਸਲਾ ਲੈਣਗੇ, ਉਹ ਅਸੀਂ ਤੁਹਾਨੂੰ ਹਰ ਸਮੇਂ-ਸਮੇਂ ਤੇ ਅਪਡੇਟ ਦਿੰਦੇ ਰਵਾਂਗੇ। ਤੁਸੀਂ ਜੁੜੇ ਰਹੋ Lok - Rai ਚੈਨਲ ਦੇ ਨਾਲ।